ਮੈਂ ਵਿੱਕੀ ਸਿੰਘ ਖਾਲਸਾ ਪਹਿਲੇ ਤਾਂ ਬੇਨਤੀ ਕਰਾਂਗਾ ਵੀ ਮੈਂ ਕਿਸੇ ਪਾਰਟੀ ਨਾਲ ਮੇਰਾ ਕੋਈ ਸਬੰਧ ਨਹੀਂ। ਮੈਂ ਆਪਣੇ ਭਾਈਚਾਰੇ ਦੇ ਵਾਸਤੇ ਜੀਣਾ ਵੀ ਹੈ ਤੇ ਮਰਨਾ ਵੀ ਹੈ। ਸਾਡਾ ਬਸਤੀ ਮਿੱਠੂ ਇਲਾਕਾ ਰਾਜਪੂਤ ਭਾਈਚਾਰਾ, ਜਿਸ ਦੇ ਵਿੱਚ ਜਥੇਦਾਰ ਪ੍ਰੀਤਮ ਸਿੰਘ ਹੁਣਾਂ ਨੇ 40-45 ਸਾਲ ਇੰਨਾ ਵਰਕ ਕੀਤਾ, ਇੰਨਾ ਵਰਕ ਕੀਤਾ, ਉਹਨਾਂ ਨੂੰ ਇਹ ਸੁੱਧ ਬੁੱਧ ਨਹੀਂ ਸੀਗੀ ਵੀ ਇਹ ਪਾਰਟੀ ਨੇ ਕਿਸੇ ਟਾਈਮ ਉਹਨਾਂ ਦੇ ਪਰਿਵਾਰ ਤੇ ਪਿੱਠ ਤੇ ਖੰਜਰ ਖੋਭਣਾ। ਜਥੇਦਾਰ ਪ੍ਰੀਤਮ ਸਿੰਘ ਹੁਣਾਂ ਨੇ ਬਸਤੀ ਮਿੱਠੂ ਨੂੰ ਅਕਾਲੀ ਦਲ ਦਾ ਗੜ੍ਹ ਬਣਾਇਆ ਸੀ। ਜੋ ਇਹ ਸੁਖਬੀਰ ਬਾਦਲ ਹੁਣਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਸਾਰਾ ਅਕਾਲੀ ਦਲ ਖੇਰੂ ਖੇਰੂ ਹੋ ਚੁੱਕਾ ਹੈ। ਇਹ ਗੱਲ ਸੱਚ ਹੈ। ਇਹ ਅੱਜ ਸੁਖਬੀਰ ਬਾਦਲ ਐਂਡ ਪਾਰਟੀ ਦਾ ਜਿਹੜਾ ਚਿਹਰਾ ਨੰਗਾ ਹੋ ਚੁੱਕਾ, ਜੋ ਇਹ ਪੰਥ ਮਾਰੂ, ਗਰੀਬ ਮਾਰੂ ਪਾਰਟੀ ਹੈ। ਜਿਹੜੇ ਪਰਿਵਾਰ ਨੇ ਇੰਨੇ ਸਾਲ ਸੰਘਰਸ਼ ਕੀਤਾ, ਸਾਰੀਆਂ ਪਾਰਟੀਆਂ ਨੂੰ ਪਿੱਠ ਦੇ ਕੇ, ਉਸ ਪਰਿਵਾਰ ਦੇ ਅੱਜ ਪਿੱਠ ਤੇ ਖੰਜਰ ਮਾਰਿਆ ਕਿ ਇਹਨਾਂ ਨੂੰ ਸ਼ਰਮ ਨਹੀਂ ਆਈ, ਇਹਨਾਂ ਨੂੰ ਲਾਜ ਨਹੀਂ ਕਿ ਕਿਸੇ ਗੱਲ ਦੀ। ਮੈਂ ਹੈਰਾਨ ਆ ਵੀ ਕਿਸ ਮੂੰਹ ਨਾਲ ਇਹ ਆਪਣੇ ਆਪ ਨੂੰ ਪੰਥਕ ਪਾਰਟੀ ਕਹਾਉਂਦੇ ਨੇ। ਉਹ ਲਾਹਨਤ ਹੈ ਯਾਰ ਤੁਹਾਡੇ ਤੇ, ਤੁਸੀਂ ਆਪਣੇ ਵਰਕਰਾਂ ਦੇ ਨਹੀਂ ਬਣੇ, ਪੰਜਾਬ ਦੇ ਕੀ ਬਣੋਗੇ, ਕੀ ਕਰੋਗੇ ਤੁਸੀਂ ਪੰਜਾਬ ਦਾ? ਮੈਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ, ਸਾਡੇ ਰਾਜਪੂਤ ਭਾਈਚਾਰੇ ਦੀ ਸਾਰੇ ਪੰਜਾਬ ਦੇ ਵਿੱਚ 16 ਲੱਖ ਤੋਂ ਲੈ ਕੇ 20 ਲੱਖ ਦੇ ਕਰੀਬ ਵੋਟ ਹੈ, ਤੇ ਜਿਸ ਹਲਕੇ 'ਚ ਅਸੀਂ ਰਹਿੰਦੇ ਆ, ਵੈਸਟ ਹਲਕੇ ਦੇ ਵਿੱਚ ਬਸਤੀ ਮਿੱਠੂ ਇਲਾਕਾ ਸਾਡਾ, 16,000 ਵੋਟ, ਸੌਰੀ 19,000 ਵੋਟ ਸਾਡੇ ਭਾਈਚਾਰੇ ਦੀ ਹੈ, ਤੇ ਜਿਸ ਬਸਤੀ ਮਿੱਠੂ 'ਚ ਰਹਿੰਦੇ ਆ 12,000 ਵੋਟ ਸਾਡੇ ਬਸਤੀ ਮਿੱਠੂ ਦੀ ਹੈ। ਤੇ ਇਹਨਾਂ ਨੂੰ ਸ਼ਰਮ ਨਾ ਆਈ ਵੀ ਆਹ ਤੁਸੀਂ ਕਰ ਕੀ ਰਹੇ ਹੋ? ਮੈਂ ਹੈਰਾਨ ਆ, ਆਪ ਹੀ ਟਿਕਟ ਦੇ ਕੇ ਆਪ ਹੀ ਅਨਾਉਂਸ ਕਰਤਾ ਵੀ ਅਸੀਂ ਸਮਰਥਨ ਵਾਪਸ ਲੈਨੇ ਆ। ਯਾਰ ਕਿਹੜੀ ਰਾਜਨੀਤੀ ਕਰ ਰਹੇ ਹੋ, ਕੀ ਕਰ ਰਹੇ ਹੋ ਤੁਸੀਂ? ਇਹ ਸ਼ੁਰੂ ਤੋਂ ਕੌਮ ਮਾਰੂ, ਪੰਥ ਮਾਰੂ ਪਾਰਟੀ ਹੈ। ਅੱਜ ਇਹ ਜਿਹੜੇ ਅਕਾਲੀ ਦਲ ਦੇ ਨੁਮਾਇੰਦੇ ਨੇ, ਇਹਨਾਂ ਨੂੰ ਵੀ ਪਤਾ ਲੱਗ ਗਿਆ। ਬਾਕੀ ਲਾਹਨਤ ਹੈ ਜੇ ਫੇਰ ਵੀ ਇਹ ਆਪਣੇ ਆਪ ਨੂੰ ਅਕਾਲੀ ਦਲ ਕਹਿਣਗੇ। ਅਕਾਲੀ ਦਾ ਬੜਾ ਵੱਡਾ ਸ਼ਬਦ ਹੈ ਜਿਹਨੂੰ ਉਹਨਾਂ ਨੇ ਯੂਜ਼ ਕਰਕੇ ਮਿੱਟੀ ਕਰਨ ਤੇ ਲੱਗੇ ਨੇ। ਇਸ ਕਰਕੇ ਮੈਂ ਆਪਣੇ ਸਮੁੱਚੇ ਭਾਈਚਾਰੇ ਵੱਲੋਂ, ਮੇਰੇ ਨਾਲ ਸਮੁੱਚਾ ਭਾਈਚਾਰਾ, ਬਸਤੀ ਮਿੱਠੂ ਦੀਆਂ ਸਮੂਹ ਪ੍ਰਬੰਧਕ ਕਮੇਟੀਆਂ, ਅਸੀਂ ਸਾਰੇ ਐਲਾਨ ਕਰਦੇ ਹਾਂ ਵੀ ਸੁਖਬੀਰ ਬਾਦਲ ਨਾਲ ਪਾਰਟੀ, ਇਹਨਾਂ ਨੂੰ ਸਾਰਾ ਭਾਈਚਾਰਾ ਮੂੰਹ ਨਾ ਲਾਵੇ, ਜਿਨ੍ਹਾਂ ਨੇ ਤੁਹਾਡੇ ਭਾਈਚਾਰੇ ਨੂੰ ਪੌੜੀ ਦੇ ਕੇ ਤੇ ਮੁੜ ਕੇ ਪੌੜੀ ਖਿੱਚ ਲਈ। ਇਹ ਬੀਬੀ ਹੁਣਾਂ ਦੇ ਵਾਸਤੇ ਇਹਨਾਂ ਨੂੰ, ਸਾਨੂੰ ਪਤਾ ਇਹਨਾਂ ਦੇ ਅੰਦਰ ਕੀ ਦਰਦ ਹੈ, ਸਾਨੂੰ ਪਤਾ ਹੈ। ਇਹ ਬੀਬੀ ਹੁਣੇ ਰਾਤੀ ਗੱਲ ਕਰਦੇ ਸੀ, ਕਹਿੰਦੇ ਵੀ ਮੇਰੇ ਪਤੀ ਨੂੰ, ਮੇਰੇ ਹਸਬੈਂਡ ਨੂੰ, ਜਥੇਦਾਰ ਸਾਹਿਬ ਨੂੰ ਕੈਂਸਰ ਹੋ ਗਿਆ। ਉਹ ਮਰਦੇ ਮਰਦੇ ਵੀ ਇਹ ਗੱਲ ਕਹਿੰਦੇ ਸੀ ਵੀ ਪਾਰਟੀ ਨਾ ਛੱਡਿਓ, ਉਹ ਅਕਾਲੀ ਦਲ ਨਾ ਛੱਡ ਦਿਓ ਕਿਤੇ। ਪਰ ਅਕਾਲੀ ਦਲ ਨੇ ਕੀ ਗੰਦ ਘੋਲਿਆ ਤੁਸੀਂ ਸਾਰਿਆਂ ਨੇ ਦੇਖ ਲਿਆ। ਇਸ ਕਰਕੇ ਮੈਂ ਕੁਲਵੰਤ ਸਿੰਘ ਮੰਨਣ ਹੁਣਾਂ ਨੂੰ ਵੀ ਇਹ ਗੱਲ ਕਰਾਂਗਾ ਵੀ ਯਾਰ ਤੁਸੀਂ ਐਸਜੀਪੀਸੀ ਦੇ ਮੈਂਬਰ ਹੋ, ਸ਼ਰਮ ਕਰੋ ਥੋੜੀ ਜਿਹੀ ਯਾਰ। ਕਿਉਂ ਤੁਸੀਂ ਇੱਕ ਗਰੀਬ ਪਰਿਵਾਰ ਦੇ ਮਗਰ ਹੱਥ ਧੋ ਕੇ ਪੈ ਗਏ? ਕਿਉਂ ਉਹਨਾਂ ਦਾ ਬੇੜਾ ਗਰਕ ਕਰਨ ਤੇ ਲੱਗੇ ਹੋ? ਲੋਕਾਂ ਕੋਲੋਂ, ਭਾਈਚਾਰੇ ਕੋਲੋਂ ਮਦਦ ਲੈ ਕੇ 5-7 ਲੱਖ ਮੇਰੇ ਖਿਆਲ ਨਾਲ ਇਹ ਦੱਸਦੇ ਨੇ ਵੀ ਅਸੀਂ ਲਾ ਚੁੱਕੇ ਹਾਂ। ਭਾਈਚਾਰੇ ਕੋਲੋਂ ਮਦਦ ਲੈ ਕੇ ਉਹਦੇ ਪਰਿਓਂ ਪੈਸੇ ਫੜ ਕੇ ਕਰਜ਼ਾਈ ਹੋ ਗਏ। ਉਹ ਤੁਸੀਂ ਸ਼ਰਮ ਤਾਂ ਕਰੋ ਯਾਰ ਵੀ ਇੱਕ ਬੰਦਾ ਪਹਿਲੇ ਕਿਰਾਏ ਤੇ ਰਹਿ ਰਿਹਾ। ਉਹਨਾਂ ਨੇ ਜਥੇਦਾਰ ਪ੍ਰੀਤਮ ਸਿੰਘ ਨੇ ਪਾਰਟੀ ਦੇ ਐਡੇ, ਮੈਂ ਤਾਂ ਹੈਰਾਨ ਆ, ਐਡਾ ਉਹਨਾਂ ਦੇ ਦਿਲ ਵਿੱਚ ਦਰਦ ਸੀ ਪਾਰਟੀ ਕਰਕੇ, ਪਾਰਟੀ ਮਗਰ 40-45 ਸਾਲ ਇੱਕ ਇੱਕ ਸਵਾਸ ਲਾਤਾ, ਪਰ ਆਪਣਾ ਪੁੱਤਰ ਨਹੀਂ ਸੈੱਟ ਕੀਤਾ। ਇੱਕ ਫੈਕਟਰੀ ਬਣਾਈ ਸੀਗੀ, ਉਹ ਵੀ ਜੋ ਉਹਨਾਂ ਦਾ ਇਲਾਜ ਕਰਾਇਆ ਜਥੇਦਾਰ ਪ੍ਰੀਤਮ ਸਿੰਘ ਉਹਨਾਂ ਦਾ ਕੈਂਸਰ ਦਾ, ਉਹ ਫੈਕਟਰੀ ਵੇਚ ਕੇ ਇਲਾਜ ਕਰਾਇਆ। ਵਿਚਾਰੇ ਨੇ ਘਰ ਵੇਚ ਕੇ ਵੀ ਇਲਾਜ ਕਰਾਇਆ। ਯਾਰ ਕਾਹਦੇ ਤੁਸੀਂ ਪੰਥਕ ਹੋ, ਕਾਹਦੇ ਸਿੱਖ ਬਣੇ ਫਿਰਦੇ ਹੋ, ਕਾਹਦੀ ਤੁਸੀਂ ਐਸਜੀਪੀਸੀ ਦੇ ਮੈਂਬਰ ਹੋ ਯਾਰ? ਕੀ ਤੁਸੀਂ ਲੋਕਾਂ ਨੂੰ ਸੁਨੇਹਾ ਦੋਗੇ? ਮੈਂ ਬੇਨਤੀ ਕਰਾਂਗਾ ਕੁਲਵੰਤ ਸਿੰਘ ਮੰਨਣ ਕੋਲੋਂ ਵੀ ਸਾਰੇ ਪਾਸਾ ਵੱਟ ਜੋ, ਇਹਨਾਂ ਦਾ ਚਿਹਰਾ ਨੰਗਾ ਹੋ ਗਿਆ। ਇਹ ਕੋਈ ਧਰਮੀ ਨਹੀਂ ਗੇ, ਇਹ ਧਰਮੀ ਬੰਦਿਆਂ ਦਾ ਕੰਮ ਹੈ ਯਾਰ ਗਰੀਬਾਂ ਨੂੰ ਦਰਕਾਰਨਾ। ਇਸ ਕਰਕੇ ਸੁਖਬੀਰ ਬਾਦਲ ਆ ਮੰਨਣ ਹੋਣੇ ਜਲੰਧਰ ਸ਼ਹਿਰ ਦੇ, ਇਹਨਾਂ ਨੂੰ ਕਿਨਾਰਾ ਕਰ ਦਿਓ। ਹਜੇ ਵੀ ਬੇਨਤੀ ਹੈ, ਉਹ ਕਿਉਂ ਮਗਰ ਲੱਗੇ ਹੋ ਪੰਜਾਬ ਵਾਲੇ, ਉਹਨਾਂ ਮਗਰ ਲੱਗ ਕੇ ਆਪਣਾ ਟਾਈਮ ਖਰਾਬ ਕਰ ਰਹੇ ਹੋ ਯਾਰ। 40-45 ਸਾਲ ਦੀ ਕਾਰਗੁਜ਼ਾਰੀ ਉਹਨਾਂ ਦਾ ਨਹੀਂ ਬਣੇ, ਤੁਹਾਡਾ ਕੀ ਬਣਨਗੇ? ਇਸ ਕਰਕੇ ਮੈਂ ਬੇਨਤੀ ਕਰਾਂਗਾ ਆਪਣੇ ਸਮੂਹ ਭਾਈਚਾਰੇ ਵੱਲੋਂ, ਸਾਡੇ ਬਸਤੀ ਮਿੱਠੂ ਦੇ ਵਿੱਚ ਜੋ ਇਸ ਟਾਈਮ ਬਰਨਾਲੇ ਤੋਂ, ਬਠਿੰਡੇ ਤੋਂ, ਖੰਨੇ ਤੋਂ, ਰਾਜਪੁਰੇ ਤੋਂ, ਗੋਇੰਦਵਾਲ ਸਾਹਿਬ ਤੋਂ ਉੱਠ ਕੇ ਸਾਰਾ ਭਾਈਚਾਰਾ ਇਹਨਾਂ ਦੀ ਕੰਪੇਨਿੰਗ ਕਰਨ ਵਾਸਤੇ ਆਇਆ ਵੀ ਸਾਡੇ ਭਾਈਚਾਰੇ ਨੂੰ ਟਿਕਟ ਮਿਲੀ, ਅਸੀਂ ਜਦੋਜਹਿਦ ਕਰ ਦਈਏ। ਹਾਰ ਜਿੱਤ ਦੀ ਗੱਲ ਤਾਂ ਬਾਹਰ ਦੀ ਏ, ਭਾਈਚਾਰਾ ਤਾਂ ਇਕੱਠ ਦਿਖਾਵੇ। ਤੇ ਜਿਹੜੇ ਦੋ ਚਾਰ ਬੰਦੇ ਅਕਾਲੀ ਦਲ ਛੱਡ ਕੇ ਚਲੇ ਗਏ ਨੇ, ਉਹਨਾਂ ਦਾ ਜਾਣ ਨਾਲ ਕੋਈ ਇਹਨਾਂ ਦੇ ਪ੍ਰੀਤਮ ਸਿੰਘ ਦੇ ਪਰਿਵਾਰ ਨੂੰ ਕੋਈ ਫਰਕ ਨਹੀਂ ਪੈਣਾ। ਉਹ ਚਲੇ ਗਏ ਨੇ ਆਪਣੀ ਮਰਜ਼ੀ ਕਰਕੇ, ਕੋਈ ਗੱਲ ਨਹੀਂ। ਪਰ ਮੈਂ ਸਾਰੇ ਭਾਈਚਾਰੇ ਨੂੰ ਬੇਨਤੀ ਕਰਾਂਗਾ, ਇਹ ਸੁਖਬੀਰ ਬਾਦਲ ਮੰਨਣ ਵਰਗੇ ਕਦੇ ਬਸਤੀ ਮਿੱਠੂ 'ਚ ਵੜਨ ਨਾ, ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਏ। ਕਾਹਦੇ ਪੰਥਕ ਹੋ ਯਾਰ? ਆ ਜਿਹੜਾ ਸਭ ਤੋਂ ਮਾੜੀ ਗੱਲ ਮੰਨਣ ਸਾਹਿਬ ਦੀ, ਮੈਂ ਹੈਰਾਨ ਹੋ ਗਿਆ ਯਾਰ। ਸਾਹਿਬ ਕਹਿੰਦੇ ਵੀ ਸਾਲੀ ਮੈਨੂੰ ਸ਼ਰਮ ਆਉਂਦੀ ਇਹਨੂੰ ਵੀ ਜਿਹੜੇ ਬੰਦੇ ਨੇ ਵੀ ਇੱਕ ਝੂਠੇ ਦਸਤਖਤ ਕਰਕੇ, ਨਾ ਤੂੰ ਕੈਂਡੀਡੇਟ, ਨਾ ਤੈਨੂੰ ਸੀਟ ਮਿਲੀ, ਝੂਠੇ ਦਸਤਖਤ ਕਰਕੇ ਵੀ ਤੂੰ ਬੀਬੀ ਹੋਣਾਂ ਦੀ ਟਿਕਟ ਜਾਂ ਆਪਣੀ ਟਿਕਟ ਵਾਪਸ ਕਰਾ ਰਿਹਾ। ਤੇ ਮੈਂ ਤਾਂ ਕਹਾਂਗਾ, ਰਾਜਪਾਲ ਜੀ ਬੈਠੇ ਨੇ, ਵੀ ਕੋਈ ਸਮਝੌਤਾ ਨਾ ਕਰ ਲਿਓ ਕਿਤੇ ਮੰਨਣ ਨਾਲ, ਇਹ ਤੇ ਪਰਚਾ ਦਰਜ ਕਰਾ ਕੇ ਇਹਨੂੰ ਅੰਦਰ ਸਿੱਟਿਓ। ਇਹਦਾ ਜਿਹੜਾ ਨੰਗਾ ਚਿਹਰਾ, ਇਹਦਾ ਜਿਹੜਾ ਭੇਖੀ ਚਿਹਰਾ ਨੰਗਾ ਕਰਿਓ ਸਾਰਿਆਂ ਸਾਹਮਣੇ ਵੀ ਇਹ ਗਰੀਬ ਮਾਰੂ ਬੰਦਾ, ਇਹ ਕੋਈ ਐਸਜੀਪੀਸੀ ਦਾ ਮੈਂਬਰ ਨਹੀਂਗਾ। ਮੈਂ ਸਾਰੇ ਜਲੰਧਰ ਵਾਸੀਆਂ ਨੂੰ ਬੇਨਤੀ ਕਰਾਂਗਾ, ਇਹਨੂੰ ਮੰਨਣ ਨੂੰ ਕਿਸੇ ਗੁਰਦੁਆਰੇ ਨਾ ਵੜਨ ਦਿੱਤਾ ਜਾਵੇ। ਇਹ ਬੰਦਾ ਯਾਰ ਦੱਸੋ, ਤੂੰ ਉੱਦਾਂ ਆ ਕੇ ਪਰਿਵਾਰ ਨਾਲ ਗੱਲ ਕਰ, ਕਿਉਂ ਕਿਹੜਾ ਵੈਰ ਕੱਢ ਰਿਹਾ, ਕੀ ਕਰ ਲਿਆ ਉਹਨਾਂ ਨੇ? ਆਖਰ ਤਕੜੀ ਵਾਸਤੇ ਵੋਟ ਮੰਗ ਰਹੇ ਨੇ, ਅਕਾਲੀ ਦਲ ਵਾਸਤੇ ਵੋਟ ਮੰਗ ਰਹੇ ਨੇ। ਉਹ ਕਿਹੜਾ ਕੋਈ ਪਰਸਨਲ ਲੜਾਈ ਲੜ ਰਹੇ ਨੇ, ਅਕਾਲੀ ਦਲ ਦੀ ਲੜਾਈ ਲੜ ਰਹੇ ਨੇ। ਮੈਂ ਬੇਨਤੀ ਕਰਾਂਗਾ ਸਾਰੇ ਭਾਈਚਾਰੇ ਨੂੰ, ਸਾਰੇ ਮੀਡੀਆ ਵਾਲਿਆਂ ਨੂੰ, ਤੁਸੀਂ ਵੀ ਆ ਇਹਨਾਂ ਦੇ ਮੂੰਹ ਤੋੜ ਇਹਨਾਂ ਨੂੰ।
ਇਹਨਾਂ ਨੂੰ ਤੁਸੀਂ ਮੂੰਹ ਤੋੜ ਜਵਾਬ ਦਿਓ ਵੀ ਤੁਸੀਂ ਕੀਤਾ ਕੀ ਹੈ। ਬੰਦਾ ਛੱਡ ਦਿਓ, ਅਕਾਲੀ ਦਲ ਵੀ ਛੱਡ ਦਿਓ, ਯਾਰ ਗਰੀਬ ਬੰਦੇ ਨੂੰ ਕਿਉਂ ਸਿੱਟਦਾ? ਜਥੇਦਾਰ ਪ੍ਰੀਤਮ ਸਿੰਘ ਨੇ, ਮੈਂ ਹੈਰਾਨ ਆ, ਉਹ ਬੰਦੇ ਅੰਦਰ ਕੀ ਜਨੂਨ ਸੀ, ਕੀ ਭਰਿਆ ਸੀ ਅਕਾਲੀ ਦਲ ਬਾਰੇ। ਉਹ ਬੰਦਾ, ਉਹਨੇ ਜੇਲ੍ਹਾਂ ਵੀ ਕੱਟੀਆਂ, 4 ਸਾਲ ਦੀ ਜੇਲ੍ਹ ਕੱਟੀ ਅਕਾਲੀ ਦਲ ਵਾਸਤੇ। ਇਹਨਾਂ ਨੂੰ ਲਾਹਨਤ ਹੈ, ਇਹਨਾਂ ਨੇ ਉਹਦੀ ਕਾਰਗੁਜ਼ਾਰੀ ਦਾ ਇੱਕ ਕਤਰਾ ਵੀ ਨਹੀਂ ਦੇਖਿਆ।
ਕਿਹੜੇ ਕੇਸ 'ਚ 4 ਸਾਲ ਦੀ ਜੇਲ੍ਹ?
ਯੁੱਧ ਮੋਰਚਾ ਸੀ।
ਧਰਮ ਯੁੱਧ ਮੋਰਚੇ 'ਚ ਬਾਦਲ ਸਾਹਿਬ ਨੇ ਵੀ ਜੇਲ੍ਹ ਕੱਟੀ,
ਚਾਰ ਜੇਲ੍ਹਾਂ ਮੈਂ ਕੱਟੀਆਂ। ਵੱਡੇ ਬਾਦਲ ਸਾਹਿਬ ਨਾਲ ਜੇਲ੍ਹ ਕੱਟੀ। ਲੁਧਿਆਣੇ ਜੇਲ੍ਹ ਸਾਰੇ ਇਕੱਠੇ ਸੀਗੇ।
ਸੁਖਬੀਰ ਬਾਦਲ ਨੇ ਕੱਲਾ ਅਕਾਲੀ ਦਲ ਦਾ ਭੱਠਾ ਨਹੀਂ ਬਿਠਾਇਆ, ਆਪਣੇ ਵਰਕਰਾਂ ਦਾ, ਉਹਨੇ ਆਪਣੇ ਪਰਿਵਾਰ ਦਾ ਭੱਠਾ ਵੀ ਬਿਠਾਤਾ। ਇਸ ਕਰਕੇ ਬੇਨਤੀ ਹੈ, ਇਹੋ ਜਿਹੇ ਅਕਾਲੀ ਦਲ ਨੂੰ ਕਿਨਾਰਾ ਕਰੋ। ਖਾਸ ਕਰਕੇ ਕੁਲਵੰਤ ਸਿੰਘ ਮੰਨਣ, ਮੈਂ ਬਹੁਤ ਸਤਿਕਾਰ ਕਰਦਾ ਸੀ, ਕਿਉਂ ਐਸਜੀਪੀਸੀ ਦਾ ਮੈਂਬਰ, ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਤੋਂ ਉਹਨੂੰ ਚੁਣਿਆ ਗਿਆ, ਪਰ ਇਹਨਾਂ ਦੀ